Epunjab TV ਤੇ ਤੁਹਾਡਾ ਸਵਾਗਤ ਹੈ। ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਨ੍ਹਾਂ ਨੇ ਹਲਕਾ ਫਤਿਹਗੜ ਚੂੜੀਆਂ ਦੇ ਪਿੰਡ ਬੱਲਪੁਰੀਆਂ ਤੋਂ ਇੱਕ ਬੱਬਰ ਖਾਲਸਾ ਦੇ ਮੈਂਬਰ ਨੂੰ ਗ੍ਰਿਫਤਾਰ ਕੀਤਾ, ਜਿਸ ਕੋਲੋਂ 2 ਕਿਲੋ RDX ਅਤੇ 4 ਹੈਂਡ ਗ੍ਰਨੇਡ ਬਰਾਮਦ ਹੋਏ ਹਨ। ਇਸ ਸੰਬੰਧੀ ਅੱਜ ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡ ਪੁਰੀਆਂ ਕਲਾਂ ਦੇ ਰਵਿੰਦਰਪਾਲ ਸਿੰਘ ਰਵੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਸ ਕੋਲੋਂ 4 ਹੈਂਡ ਗ੍ਰਨੇਡ ਅਤੇ 2 ਕਿਲੋ RDX ਅਤੇ ਹੋਰ ਜੰਤਰ ਵੀ ਬਰਾਮਦ ਹੋਏ ਹਨ ਅਤੇ ਇਸ ਦਾ ਲਿੰਕ ਨਿਸ਼ਾਨ ਸਿੰਘ, ਜੋ ਕਿ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਜੌੜੀਆਂ ਨਾਲ ਦੱਸਿਆ ਜਾ ਰਿਹਾ, ਤੇ ਉਸ ਦੇ ਅੱਗੋਂ ਲਿੰਕ ਰਵਿੰਦਰ ਸਿੰਘ ਰਿੰਦਾ, ਜੋ ਕਿ ਬੱਬਰ ਖਾਲਸਾ ਦਾ ਮੁਖੀ ਹੈ, ਜੋ ਕਿ ਪਾਕਿਸਤਾਨ ISI ਦੇ ਨਾਲ ਜਿਸ ਦੇ ਸਿੱਧੇ ਲਿੰਕ ਹਨ, ਉਹ ਉਸ ਵੱਲੋਂ ਇਹ ਸਾਰੀ ਖੇਪ ਭੇਜੀ ਗਈ ਸੀ ਅਤੇ ਪੁਲਿਸ ਨੇ ਕਾਰਵਾਈ ਕਰਦਿਆਂ 4 ਹੈਂਡ ਗ੍ਰਨੇਡ ਅਤੇ 2 ਕਿਲੋ RDX ਸਮੇਤ ਹੋਰ ਵੀ ਧਮਾਕਾਖੇਜ਼ ਜੋ ਜੰਤਰ ਨੇ ਉਹਨਾਂ ਨੂੰ ਬਰਾਮਦ ਕੀਤਾ ਹੈ, ਜਿਸ ਜੋ ਕਿ ਪੁਲਿਸ ਦੀ ਇੱਕ ਵੱਡੀ ਪ੍ਰਾਪਤੀ ਹੈ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸੁਹੇਲ ਕਾਸਿਮ ਮੀਰ ਵੱਲੋਂ ਅੱਜ ਪ੍ਰੈਸ ਕਾਨਫਰੰਸ ਜ਼ਰੀਏ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਬੱਲਪੁਰੀਆਂ, ਜੋ ਕਿ ਹਲਕਾ ਫਤਿਹਗੜ ਚੂੜੀਆਂ ਦੇ ਅਧੀਨ ਆਉਂਦਾ ਹੈ, ਉਸ ਪਿੰਡ ਚੋਂ 4 ਹੈਂਡ ਗ੍ਰਨੇਡ ਅਤੇ 2 ਕਿਲੋ RDX ਸਮੇਤ ਇੱਕ ਰਵਿੰਦਰਪਾਲ ਸਿੰਘ ਰਵੀ ਪਿੰਡ ਪੁਰੀਆ ਕਲਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਲਿੰਕ ਡੇਰਾ ਬਾਬਾ ਨਾਨਕ ਦੇ ਪਿੰਡ ਜੋੜੀਆਂ ਕਲਾਂ ਦੇ ਨਿਸ਼ਾਨ ਸਿੰਘ ਨਾਲ ਦੱਸੇ ਜਾ ਰਹੇ ਹਨ। ਅੱਗੋਂ ਨਿਸ਼ਾਨ ਸਿੰਘ ਦੀ ਸਿੱਧੀ ਗੱਲ ਜੋ ਰਵਿੰਦਰ ਸਿੰਘ ਰਿੰਦਾ, ਜੋ ਬੱਬਰ ਖਾਲਸਾ ਦਾ ਮੁਖੀ ਹੈ, ਉਸ ਨਾਲ ਉਸ ਵੱਲੋਂ ਇਹ ਖੇਪ ਭੇਜੀ ਗਈ ਸੀ ਅਤੇ ਪੁਲਿਸ ਨੇ ਇੱਕ ਵੱਡੀ ਵਾਰਦਾਤ ਹੋਣ ਤੋਂ ਬਚਾਈ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕਿਹਾ ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ।
ਮਾਨਯੋਗ DGP Punjab, DIG border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਕਾਮਯਾਬੀ ਮਿਲੀ ਹੈ ਜਦੋਂ ਪਾਕਿਸਤਾਨੀ ISI ਦਾ ਇੱਕ ਵੱਡਾ ਦਹਿਸ਼ਤਗਰਦਾਨਾ ਮਨਸੂਬਾ ਬਟਾਲਾ ਪੁਲਿਸ ਨੇ ਨਾਕਾਮ ਕਰਤਾ। ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਐਕਸਪਲੋਸਿਵਸ ਮਿਲੇ ਹੈ। ਇਹ ਬੇਸਿਕਲੀ 2 ਦਿਨ ਪਹਿਲਾਂ ਸਾਨੂੰ ਪੁਲਿਸ ਸਟੇਸ਼ਨ ਸਦਰ ਦੇ ਅਧੀਨ ਪੈਂਦਾ ਪਿੰਡ ਬਲਪੁਰਾ, ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਬਰਾਮਦ ਹੋਇਆ ਸੀਗਾ। ਤਾਂ ਉਹਦੇ ਵਿੱਚ ਚਾਰ HRG grenades basically ਬਰਾਮਦ ਹੋਏ ਸੀਗੇ। ਇਹਨਾਂ ਨੂੰ ਅਸੀਂ RGs grenades ਵੀ ਕਹਿੰਦੇ ਹੈ। ਤਾਂ ਇਹ ਇੱਕ ਆਸਟਰੀਅਨ ਕੰਪਨੀ ਹੈ ਜਿਹੜਾ ਇਹਨਾਂ ਨੂੰ ਮੈਨੂਫੈਕਚਰ ਕਰਦੀ ਹੈ ਓਰੀਜਨਲੀ, ਬਟ ਇਹਨਾਂ ਦੀ ਬੇਸ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਹੈ।
ਇਸ ਤੋਂ ਇਲਾਵਾ, apart from four grenades, we have also recovered one IED. ਇਹ ਇੱਕ ਬਲੈਕ ਮੈਟਲਿਕ ਬਾਕਸ ਦੇ ਵਿੱਚ ਸੀਗੀ। ਤਾਂ ਜਦੋਂ ਬੰਬ ਡਿਸਪੋਜ਼ਲ ਸਕੁਆਡ ਨੇ ਇਹਦਾ ਮੁਆਇਨਾ ਕਰ ਲਿਆ ਤਾਂ RDX was found from this. So it was basically RDX based IED. ਇਸ ਤੋਂ ਇਲਾਵਾ some communication devices were found. ਇੱਕ ਬਾਓਫੈਂਗ ਟਰਾਂਸ ਰਿਸੀਵਰ, ਜਿਹੜਾ ਇੱਕ ਚਾਈਨੀਜ਼ ਕੰਪਨੀ ਹੈ, ਉਹਨਾਂ ਦਾ ਇੱਕ ਸਾਨੂੰ ਮਿਲਿਆ ਸੀਗਾ walkie talkie from the spot, and ਕੁਝ ਡੀ ਸ਼ੇਪਡ ਹੈੱਡਫੋਨਸ ਜਿਹੜਾ ਉਦੋਂ ਇਸਤੇਮਾਲ ਹੁੰਦਾ ਹੈ। ਸੋ ਆਫਟਰ ਦਾ ਰਿਕਵਰੀ ਇੱਕ FIR number 129 dated 21/8/2025 was registered under relevant sections of Explosives Act at Police Station Sadar. ਤਾਂ ਜਦੋਂ ਫਿਰ ਅੱਗੇ ਤਫਤੀਸ਼ ਤੁਰੀ ਤਾਂ ਇਹਦੇ ਵਿੱਚ ਅਸੀਂ ਦੇਖ ਲਿਆ ਕਿ ਇੱਕ ਪ੍ਰੋਪਰ ਦਹਿਸ਼ਤਗਰਦਾਨਾ ਇੱਕ ਸ਼ਡਯੰਤਰ ਹੈ। ਤਾਂ ਇਹਦੇ ਵਿੱਚ ਜਿਹੜਾ UAPA act ਹੈ, ਉਹਦੇ ਸੈਕਸ਼ਨਸ ਇਹਦੇ 'ਚ ਅਸੀਂ ਇਨਵੋਕ ਕਰਤੇ। ਆਫਟਰ ਦਾ ਰਿਕਵਰੀ ਇਹਦੇ ਵਿੱਚ ਸਾਡੀ teams, which were supervised by SP D Batala and ਜਿਹੜੀ ਫਤਿਹਗੜ ਚੂੜੀਆਂ ਸਬ ਡਿਵੀਜ਼ਨ ਦੀ ਟੀਮ ਹੈ, ਜਿਹੜੇ DSP ਸਾਹਿਬ ਹੈਗੇ ਨੇ, SHO Surinderpal ਜੀ, ਤਾਂ ਇਹ ਉੱਤੇ ਕੰਮ ਕਰਨ ਲੱਗ ਪਏ। ਇਵੈਂਚੁਅਲੀ it was discovered ਕਿ ਇਹ ਜਿਹੜੀ ਕਨਸਾਈਨਮੈਂਟ ਹੈ, it was placed by two persons over there. ਤਾਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਅਸੀਂ ਇਵੈਂਚੁਅਲੀ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਇਹ ਕਨਸਾਈਨਮੈਂਟ ਉੱਥੇ ਰੱਖੀ ਸੀਗੀ, ਬੇਸਿਕਲੀ ਇਹ ਚੁੱਕਣ ਲਈ ਉੱਥੇ ਰੱਖੀ ਗਈ ਸੀਗੀ, ਤਾਂ ਇਹਦੇ 'ਚ ਇੱਕ ਬੰਦਾ ਅਸੀਂ ਰਵਿੰਦਰਪਾਲ ਸਿੰਘ alias Ravi, resident of Puria Kalan, he was apprehended in the case. ਤਾਂ ਜਦੋਂ ਇਹ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਨੇ ਜਿਹੜਾ ਇਨਕਿਸ਼ਾਫ ਕਰਤਾ ਜਾਂ ਜਿਹੜੀ ਇਵਨ ਟੈਕਨੀਕਲ ਡਿਟੇਲਸ ਦੇ ਵਿੱਚ ਸਾਡੀ ਗੱਲ ਸਾਹਮਣੇ ਆਈ ਕਿ ਇੱਕ UK based BKI terrorist ਹੈ ਨਿਸ਼ਾਨ ਸਿੰਘ, ਉਹ ਜੋੜੀਆ ਕਲਾਂ ਪਿੰਡ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ ਹੈ। ਇਹ ਕਰੀਬਨ 2022 ਅਖੀਰ ਦੇ ਵਿੱਚ UK ਗਿਆ ਸੀਗਾ ਔਨ ਸਟੂਡੈਂਟ ਵੀਜ਼ਾ। ਤਾਂ ਉੱਥੇ ਇਹਦਾ BKI ਦੇ ਨਾਲ ਰਾਬਤਾ ਹੋਇਆ। ਨਾਓ ਉਹਨਾਂ ਦਾ ਇੱਕ ਆਪਰੇਟਰ ਹੈ, ਮੇਜਰ ਆਪਰੇਟਰ ਆਫਟਰ ਹੈਪੀ ਪਸ਼ੀਆਂ। ਤਾਂ ਇਹ ਜਿਹੜੀ ਕਨਸਾਈਨਮੈਂਟ ਹੈ ਇਹਨੇ ਪ੍ਰੋਵਾਈਡ ਕਰਾਈ ਸੀਗੀ। ਤਾਂ ਇਹ ਜਿਹੜੇ ਦੋ ਮੁਲਜ਼ਮ ਹੈ, ਜਿਨ੍ਹਾਂ ਚੋਂ ਅਸੀਂ ਇੱਕ ਗ੍ਰਿਫਤਾਰ ਕਰ ਲਿਆ, ਰਵਿੰਦਰਪਾਲ ਸਿੰਘ ਰਵੀ, ਇਹਨਾਂ ਨੇ ਮਹਿਤਾ ਏਰੀਆ ਅੰਮ੍ਰਿਤਸਰ ਤੋਂ ਇਹ ਜਿਹੜਾ ਕਨਸਾਈਨਮੈਂਟ ਹੈ ਇਸ ਨੂੰ ਚੁੱਕਿਆ ਸੀਗਾ। ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਕੋਲ ਰੱਖ ਲਿਆ and on further directions of this ਨਿਸ਼ਾਨ ਜੋੜੀਆਂ, ਇਹਨਾਂ ਨੇ ਬਲਪੁਰੀਆਂ ਦੇ ਵਿੱਚ ਇੱਕ ਖਾਸ ਜਗ੍ਹਾ ਤੇ ਰੱਖ ਲਿਆ ਸੀਗਾ। ਨਾਲ ਦੇ ਨਾਲ ਉਦੋਂ ਇਹਨਾਂ ਨੇ ਇਹਦਾ coordinate plus pictures with their handler, ਜਿਹੜਾ ਨਿਸ਼ਾਨ ਜੋੜੀਆਂ ਹੈ, ਉਹਦੇ ਨਾਲ ਸ਼ੇਅਰ ਕੀਤੀਆਂ ਸੀਗੀਆਂ। ਫਰਦਰ ਉਹਦੇ ਕਹਿਣ ਤੇ ਇਹ ਕਿਸੇ ਹੋਰ ਨੇ ਚੁੱਕਣਾ ਸੀਗਾ, but in the meantime ਇਹਨੂੰ ਇੰਟਰਸੈਪਟ ਕੀਤਾ ਗਿਆ ਤਾਂ ਪੁਲਿਸ ਨੇ ਰਿਕਵਰੀ ਕਰ ਲਈ। ਤਾਂ ਇਹਦੇ ਵਿੱਚ ਇਹਦਾ ਜਿਹੜਾ ਸਾਥੀ ਹੈ ਉਹ ਹਜੇ ਫਰਾਰ ਹੈ, ਤਾਂ ਅਸੀਂ ਉਹਨੂੰ ਫੜਨ ਦੇ ਪ੍ਰੋਪਰ ਕੋਸ਼ਿਸ਼ ਕਰ ਰਹੇ ਨੇ।
ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ ਨਿਸ਼ਾਨ ਜੋੜੀਆਂ, ਜਿਹਦੀ ਇੰਸਟਰਕਸ਼ਨਸ ਤੇ ਇਹ ਕੰਮ ਹੋ ਰਿਹਾ ਸੀਗਾ, ਉਹਨੂੰ ਪਿੱਛੇ ਜਿਹੜਾ ਹਰਵਿੰਦਰ ਸਿੰਘ ਰਿੰਦਾ ਹੈ, ਇੱਕ ਜਿਹੜਾ ਟੈਰਰਿਸਟ ਹੈ ਬੇਸਡ ਇਨ ਪਾਕਿਸਤਾਨ, ਉਹਦੇ ਇਸ਼ਾਰਿਆਂ ਤੇ ਐਂਡ ਜਿਹਨੂੰ ਪਿੱਛੇ ਫਿਰ ਪਾਕਿਸਤਾਨੀ ISI ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੋ ਰਿਹਾ ਸੀਗਾ। ਤਾਂ ਇਹਨਾਂ ਦਾ ਮਕਸਦ ਇਹੀ ਸੀਗਾ ਕਿ ਇੰਨਾ ਜਿਹੜਾ ਵੱਡਾ ਕਨਸਾਈਨਮੈਂਟ ਹੈ ਕਿ ਬਾਰਡਰੀ ਖਿੱਤਾ ਜਿਹੜਾ ਪੰਜਾਬ ਦਾ ਹੈ, ਉੱਥੇ ਡਿਸਟਰਬੈਂਸ ਕ੍ਰੀਏਟ ਕਰਨੀ, ਉੱਥੇ ਵਾਇਲੈਂਸ ਦੇ ਇਨਸੀਡੈਂਟਸ ਕਰਾਣੇ। ਤਾਂ ਅਸੀਂ ਪੂਰੇ ਕਮਿਟਡ ਹੈਗੇ ਨੇ, Batala Police, Punjab Police, to thwart such attempts. ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜਾ ਮੇਜਰ ਜਿਹੜਾ ਇਹ ਪਰਸਨ ਮਾਸਟਰਮਾਈਂਡ ਨਿਸ਼ਾਨ ਜੋੜੀਆਂ, ਉਹਦੇ ਵਿੱਚ ਅਸੀਂ ਆਲਰੇਡੀ ਜਿਹੜਾ UK authorities ਹੈ, ਉਹਨਾਂ ਦੇ ਨਾਲ ਟੱਚ ਹੈਗੇ ਨੇ। ਤਾਂ ਪੰਜਾਬ ਪੁਲਿਸ ਵੱਲੋਂ correspondence has been made with Ministry of External Affairs already. ਤਾਂ we are also in touch with Consulate General of India, which is in Birmingham, UK. ਤਾਂ ਉਹਨਾਂ ਦੇ ਨਾਲ ਕੋਰਸਪੋਂਡੈਂਸ ਸਾਡੀ ਚੱਲਦੀ ਪਈ ਐਂਡ ਹੋਪਫੁਲੀ ਇਹਨੂੰ ਅਸੀਂ ਜਲਦੀ ਉੱਥੇ ਹੀ ਰਾਉਂਡ ਅਪ ਕਰਵਾ ਕੇ ਇਹਨੂੰ ਡਿਪੋਰਟ ਕਰਾਵਾਂਗੇ। ਤਾਂ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ, ਜਿਹੜੇ ਗ੍ਰੇਨੇਡਸ ਰਿਕਵਰ ਹੋਏ ਹੈ, there is a special marking on them. ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ SPL, ਮਤਲਬ ਸਪੈਸ਼ਲ HGR 84 ਲਿਖਿਆ ਹੈ। ਤਾਂ ਇਹਨੂੰ ਅਸੀਂ RGs 84 ਵੀ ਕਹਿੰਦੇ ਹੈ। ਤਾਂ ਆਸਟਰੀਅਨ ਕੰਪਨੀ ਹੈ, ਬਟ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀ ਪਾਕਿਸਤਾਨ ਦੇ ਵਿੱਚ ਹੈ। ਤਾਂ ਇਹ ਇੰਡੀਆ ਦੇ ਵਿੱਚ ਨਹੀਂ ਬਣਦਾ ਇਹ ਜਿਹੜਾ ਗ੍ਰੇਨੇਡ ਹੈ। ਸੋ ਇਹ ਡਾਇਰੈਕਟਲੀ ਤਾਰ ਜੁੜਦਾ ਹੈ ਕਿ ਇਹ ਸਾਰਾ ਸਮਾਨ ਪਾਕਿਸਤਾਨ ਤੋਂ ਆਇਆ ਸੀਗਾ।
ਸਰ, ਕੋਈ ਪਤਾ ਚੱਲਿਆ ਜੀ ਇਹ ਸਮਾਨ ਕਾਹਦੇ ਵਾਸਤੇ ਉਹਨਾਂ ਨੇ ਮੰਗਵਾਇਆ ਗਿਆ ਜਾਂ ਕਿੱਥੇ ਇਸਤੇਮਾਲ ਕਰਨਾ ਸੀ?
ਪਿੱਛੇ ਵੀ ਕੁਝ ਇਨਸੀਡੈਂਟਸ ਹੋਏ, ਤੁਹਾਡੇ ਧਿਆਨ 'ਚ ਹੀ ਹੋਇਆ ਹੋਊਗਾ ਕਿ ਇਵਨ ਬਟਾਲੇ 'ਚ ਕੁਝ ਇਨਸੀਡੈਂਟਸ ਹੋਏ, ਪੁਲਿਸ ਸਟੇਸ਼ਨ ਤੇ ਗ੍ਰੇਨੇਡ ਸੁੱਟੇ ਗਏ ਦੋ ਵਾਰੀ। ਇਵਨ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਘਰੇ ਗ੍ਰੇਨੇਡ ਸੁੱਟਿਆ ਗਿਆ। ਸੋ ਇਹਨਾਂ ਦਾ ਵੀ ਇਸ ਤਰ੍ਹਾਂ ਦਾ ਮਨਸੂਬਾ ਸੀਗਾ ਕਿ ਅਸੀਂ ਪੁਲਿਸ ਬਿਲਡਿੰਗਸ ਜਾਂ ਜਿਹੜੀ ਗਵਰਨਮੈਂਟ ਬਿਲਡਿੰਗਸ ਹੈ, ਉੱਥੇ ਉਹਨਾਂ ਨੂੰ ਆਪਾਂ ਨਿਸ਼ਾਨਾ ਬਣਾਈਏ। ਬਟ ਜਿਹੜਾ ਟਾਈਮਲੀ ਇੰਟਰਵੈਂਸ਼ਨ ਤੇ ਜਿਹੜੀ ਇਹਦੇ ਵਿੱਚ ਮਿਹਨਤ ਗਈ ਹੈ, ਉਹਦੇ ਨਾਲ ਇਹ ਸਾਰਾ ਇਹਨਾਂ ਦੀ ਜਿਹੜੀ ਸਕੀਮ, ਇਹਨਾਂ ਦੇ ਜਿਹੜੇ ਮਨਸੂਬੇ, ਉਹ ਨਾਕਾਮ ਹੋਏ।
ਸਰ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਚੱਲਦਾ ਪਿਆ, ਉਹਦੇ 'ਚ ਵੀ ਇਸਤੇਮਾਲ ਹੋ ਸਕਦੇ ਸੀ, ਉੱਥੇ ਵੀ ਕਿਸ ਨੂੰ ਕੁਛ?
ਨਿਸ਼ਾਨ ਸਿੰਘ ਜਿਹੜਾ ਵਿਆਹ ਪੁਰਬ ਆ ਰਿਹਾ ਜੀ।
ਨਹੀਂ, ਇਸ ਤਰ੍ਹਾਂ ਦੀ ਕੋਈ ਇਨਪੁਟ ਨਹੀਂ ਹੈ। ਇਹਦੇ ਵਿੱਚ ਜਿਹੜਾ ਪੂਰੀ ਕਨਸਪੀਰੇਸੀ ਹੈ, ਇਹ 'ਚ ਅਲੱਗ-ਅਲੱਗ ਮੋਡਿਊਲਸ ਹੁੰਦੇ ਹੈ। ਇਹ ਇੱਕ dead letter box type operate ਕਰਦੇ ਹੈ ਕਿ ਕਿਸੇ ਨੇ ਇੱਥੇ ਰੱਖ ਲਿਆ, ਇਹਨੂੰ ਪਿਛਲੇ ਵਾਲੇ ਮੋਡਿਊਲ ਦਾ ਪਤਾ ਨਹੀਂ ਹੁੰਦਾ ਹੈ। ਬਟ ਅਸੀਂ ਆਲਰੇਡੀ ਉਹਨਾਂ ਮੋਡਿਊਲਸ ਤੇ ਵੀ ਵਰਕਆਊਟ ਕਰ ਰਹੇ ਨੇ, ਤਾਂ ਉਹਨਾਂ ਕੋਲੋਂ ਫਿਰ ਸਾਨੂੰ ਐਗਜ਼ੈਕਟਲੀ ਸਪੈਸੀਫਿਕ ਇਨਫੋਰਮੇਸ਼ਨ ਮਿਲ ਜੂਗੀ। ਬਟ ਅਦਰਵਾਈਜ਼ ਇੰਟੈਲੀਜੈਂਸ ਵੱਲੋਂ ਵੀ ਸਾਨੂੰ ਕੁਛ ਕੁਛ ਇਨਪੁਟਸ ਆਉਂਦੀਆਂ ਰਹਿੰਦੀਆਂ ਹੈ ਟਾਰਗੇਟਸ ਦੀ, ਜਿਹਦੇ ਵਿੱਚ ਅਸੀਂ ਆਲਰੇਡੀ ਟਾਰਗੇਟ ਹਾਰਡਨਿੰਗ ਕੀਤੀ ਹੋਈ ਹੈ।
ਸਾਰੇ ਪਤਾ ਚੱਲ ਚੁੱਕਿਆ ਜੀ, ਜਿਨ੍ਹਾਂ ਨੇ ਇਹ ਰਿਕਵਰ, ਜਿਨ੍ਹਾਂ ਨੇ ਕਨਸਾਈਨਮੈਂਟ ਲਿਆ ਸੀ, ਜਿਹੜਾ ਚੱਕ ਕੇ ਲਿਆਏ ਸੀ ਸਮਾਨ, ਉਹਨਾਂ ਦਾ ਦੂਸਰਿਆਂ ਨਾਲ ਜਿਹੜੇ ਪਾਕਿਸਤਾਨ ਬੇਸ ਨੇ, ਹਰਿੰਦਰ ਰਿੰਦਾ ਜਾਂ ਫਿਰ ਜਿਹੜਾ ਬੈਠੇ ਹੋਏ ਨੇ ਯੂਕੇ 'ਚ, ਉਹਨਾਂ ਨਾਲ ਕਦੋਂ ਦੇ?
ਇਹਦੇ ਵਿੱਚ ਇੱਕ ਐਂਟੀਟੀ ਆਈ ਹੈ, ਉਹਦਾ ਪੁਰਾਣਾ ਨਿਸ਼ਾਨ ਜੋੜੀਏ ਦੇ ਨਾਲ ਤਾਲਮੇਲ ਸੀਗਾ, ਤਾਂ ਉਹਦਾ ਕ੍ਰਿਮੀਨਲ ਰਿਕਾਰਡ ਵੀ ਹੈ। ਮੈਂ ਉਹਦਾ ਨਾਮ ਡਿਸਕਲੋਜ਼ ਨਹੀਂ ਕਰੂੰਗਾ ਫਾਰ ਓਬਵੀਅਸ ਰੀਜ਼ਨਸ। ਤਾਂ ਫਿਰ ਆ ਜਿਹੜਾ ਬੰਦਾ ਸੀ ਫੜਿਆ ਹੈ ਰਵੀ, ਇਹ ਉਹਦੇ ਟੱਚ ਆਇਆ, ਇਹ ਉਹਦੇ ਰਾਹੀਂ ਨਿਸ਼ਾਨ ਜੋੜੀਏ ਦੇ ਨਾਲ ਗੱਲ ਕਰਦਾ ਸੀਗਾ, ਬਟ ਆਫ ਲੇਟ ਇਹ ਆਪਣੇ ਪੱਧਰ ਤੇ ਵੀ ਨਿਸ਼ਾਨ ਜੋੜੀਏ ਦੇ ਨਾਲ ਗੱਲ ਕਰ ਰਿਹਾ ਸੀਗਾ, ਤਾਂ ਉਹ ਫਿਰ ਇਹਨਾਂ ਨੂੰ ਫੋਨ ਰਾਹੀਂ ਉਹ ਇਨਸਟਰਕਸ਼ਨਸ ਔਰ ਡਾਇਰੈਕਸ਼ਨਸ ਇਸ਼ੂ ਕਰਦਾ ਸੀਗਾ।
ਕਿੰਨੇ ਸਮੇਂ ਤੋਂ ਤੱਕ?
ਆ ਜਿਹੜਾ ਬੇਸਿਕਲੀ ਜਿਹੜਾ ਪੁਰਾਣਾ ਬੰਦਾ ਹੈ, ਜਿਹੜਾ ਹਜੇ ਫੜਨ ਵਾਲਾ ਹੈ, ਉਹਦਾ ਕਾਫੀ ਪੁਰਾਣਾ ਉਹਦੇ ਨਾਲ ਤਾਲੁਕ ਸੀਗਾ, ਕਿਉਂਕਿ ਉਹ ਵੀ ਲੋਕਲ ਬੰਦਾ ਹੈ ਡੇਰਾ ਬਾਬਾ ਨਾਨਕ ਦਾ। ਤਾਂ ਇਹ ਉਹਦੇ ਨਾਲ ਇਹਨੂੰ ਕਰੀਬਨ ਮਹੀਨਾ ਹੋ ਗਿਆ ਜਦੋਂ ਤੋਂ ਇਹ ਉਹਦੇ ਨਾਲ ਗੱਲ ਕਰ ਰਿਹਾ ਸੀਗਾ।
ਇਹ ਨਿਸ਼ਾਨ ਜਿਹੜਾ ਜੋੜੀਆਂ ਦਾ?
ਜੋੜੀਆ ਕਾਫੀ ਮਤਲਬ ਸੀਜ਼ਨਡ ਕ੍ਰਿਮੀਨਲ ਹੈ, BKI terrorist ਹੈ, ਤਾਂ ਇਹ ਕਾਫੀ ਕਨਸਾਈਨਮੈਂਟਸ ਇਹਨੇ ਮੰਗਵਾਈਆਂ ਸੀਗੀ। ਇੱਥੇ ਵੀ ਕਤਲ ਦੇ, ਐਕਸਟੋਰਸ਼ਨ ਦੇ ਪਰਚੇ ਦੇ ਤੇ ਦਰਜ ਹੈ।